ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਪਿੰਦਰ ਸਹੌਲੀ ਵਾਲਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਨਸਾਨੀਅਤ ਦੇ ਨਾਮ ਉੱਤੇ ਕਲੰਕ ਇੱਕ ਹਰਾਮੀ ਬੰਦੇ ਵੱਲੋਂ ਕੁਝ ਦਿਨ ਪਹਿਲਾਂ ਮੇਰੇ ਛੇ ਕਬੂਤਰ ਉਹਨਾਂ ਦੇ ਨਾਲ ਬਲਾਤਕਾਰ ਦੀ ਕੋਸ਼ਿਸ਼ ਕਰਦੇ ਨੇ ਮਾਰਤੇ, ਯਾਨੀ ਮਾਰ ਮਾਰ ਕੇ ਸਿੱਟੀ ਗਿਆ। ਮੈਂ ਉਸ ਬੰਦੇ ਖਿਲਾਫ FIR ਦਰਜ ਕਰਾਈ, ਉਹ ਤੋਂ ਥੱਲਾ ਕਰਕੇ ਜਿੰਨਾ ਕੁ ਮੇਰੇ ਤੋਂ ਇਕੱਲੇ ਤੋਂ ਜ਼ੋਰ ਲੱਗਿਆ ਮੈਂ ਲਾਇਆ, ਕਿਉਂਕਿ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਜਿਨ੍ਹਾਂ ਨੇ ਇੱਕ ਭੋਰਾ ਕੁ ਜਾਨਵਰ ਨਹੀਂ ਬਖਸ਼ਿਆ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਤਾਂ ਚਾਹੀਦੀ ਹੈ, ਪਰ ਦੁੱਖ ਦੇ ਨਾਲ ਕਹਿ ਰਿਹਾ, ਪੁਲਿਸ ਪਤਾ ਨਹੀਂ ਤਾਂ ਕਿਉਂ ਨਹੀਂ ਉਹਨੂੰ ਫੜਨਾ ਚਾਹੁੰਦੀ, ਜਾਂ ਤਾਂ ਇਹ ਉਡੀਕ ਰਹੇ ਨੇ ਕੋਈ ਵੱਡੀ ਵਾਰਦਾਤ ਕਰੂ, ਅਸੀਂ ਫੇਰ ਫੜਾਂਗੇ। ਪਰ ਦੂਸਰੇ ਪਾਸੇ ਸਹੌਲੀ ਪਿੰਡ ਦੇ ਇੱਕ ਦੋ ਕੁ ਬੰਦੇ ਨੇ, ਮੈਂ ਉਹਨਾਂ ਨੂੰ ਵੀ ਇਹੀ ਕਹੂੰ, ਸਾਲਿਓ ਤੁਸੀਂ ਵੀ ਇਨਸਾਨੀਅਤ ਦੇ ਨਾਂ ਤੇ ਕਲੰਕੀ ਹੋ, ਜਿਹੜੇ ਉਹਦੀ ਜ਼ਮਾਨਤ ਕਰਾਉਣ ਤੇ ਲੱਗੇ ਹੋਏ ਨੇ। ਅਖੇ ਜੀ ਬਾਹਰੇ ਬਾਹਰ ਜ਼ਮਾਨਤ ਕਰਾ ਦਿੰਦੇ ਆ, ਮੁੰਡਾ ਘਰੇ ਆ ਜੂ, ਘਰੇ ਲਿਆ ਕੇ ਉਹਨੂੰ ਆਪਦੇ ਜਵਾਕਾਂ 'ਚ ਛੱਡ ਲਿਓ ਭਾਈ। ਤੁਹਾਨੂੰ ਮੈਂ ਸਿੱਧਾ ਕਹਿ ਰਿਹਾ, ਆਪਣੀਆਂ ਧੀਆਂ ਭੈਣਾਂ 'ਚ ਛੱਡ ਦਿਓ ਉਹਨੂੰ ਘਰੇ ਲਿਆ ਕੇ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਮੁੰਡਾ ਘਰੇ ਆ ਜੂ। ਹੈਗੇ ਨੇ ਬੰਦੇ ਇੱਕ ਦੋ, ਕਰਾਓ ਤੁਸੀਂ ਜ਼ਮਾਨਤ। ਦੁਨੀਆ ਦੇ ਵਿੱਚ ਤੁਹਾਡਾ ਉਹ ਜਲੂਸ ਕੱਢਾਂਗੇ ਜਿਹੜਾ ਤੁਸੀਂ ਚੇਤੇ ਰੱਖੋਗੇ, ਇਹ ਗੱਲ ਯਾਦ ਰੱਖਿਓ। ਉਸ ਬੰਦੇ ਨੇ ਮੇਰਾ ਕੋਈ ਨੁਕਸਾਨ ਕੀਤਾ ਹੁੰਦਾ, ਤੁਸੀਂ ਜ਼ਮਾਨਤ ਕਰਾਉਂਦੇ, ਕਿਉਂਕਿ ਤੁਹਾਡੀ ਮੇਰੇ ਨਾਲ ਲਾਗ ਡਾਟ ਆ, ਮੈਨੂੰ ਪਤਾ ਕਿ ਕਿਹੜੀਆਂ ਤੁਸੀਂ ਕਮੀਨੀਆਂ ਗੱਲਾਂ ਤੇ ਉਤਰ ਆਏ। ਅਖੇ ਜੀ ਪਿੰਦਰ ਕੀ ਕਰ ਦੂ, ਪਿੰਦਰ ਦੇ ਨਾਲ ਨਹੀਂ ਕਿਸੇ ਨੇ ਤੁਰਨਾ। ਮੈਂ ਤਾਂ ਆਪ ਕਹਿਣਾ, ਕੁੱਤੇ ਲੋਕ ਨੇ ਉਹ ਜਿਨ੍ਹਾਂ ਨੇ ਮਤਲਬ ਇੰਨਾ ਕੁਝ ਦੇਖ ਕੇ, ਸਭ ਨੇ ਵੀਡੀਓ 'ਚ ਦੇਖੀਆਂ, ਠੀਕ ਆ ਜੀ, ਉਲਟਾ ਉਹਦੀ ਹੈਲਪ ਕਰਨ ਤੇ ਤੁਰ ਪਏ। ਨਹੀਂ, ਬੰਦਾ ਚੰਗਾ ਨਹੀਂ ਕਰ ਸਕਦਾ, ਅਗਲਾ ਕਹਿੰਦਾ ਛੱਡੋ ਯਾਰ, ਆਪਾਂ ਕੀ ਲੈਣਾ ਵਾ, ਇਹ ਪਿੰਦਰ ਨੇ ਜੋ ਕੀਤਾ ਸਹੀ ਕੀਤਾ, ਆਪਾਂ ਇਹਦੇ ਖਿਲਾਫ ਨਾ ਤੁਰੀਏ। ਤੁਸੀਂ ਮੇਰੇ ਖਿਲਾਫ ਤੁਰਨਾ, ਠੋਕ ਕੇ ਤੁਰੋ, ਕਿੱਥੇ ਮਰਜ਼ੀ ਆਓ, ਟੱਕਰਾਂਗੇ, ਬਰਾਬਰ ਦੇ ਆਂ, ਠੀਕ ਆ। ਪਰ ਯਾਰ ਲਾਹਣਤੀਓ, ਤੁਸੀਂ ਉਸ ਬੰਦੇ ਦੀ ਜ਼ਮਾਨਤ ਕਰਾਉਣ ਦੀ ਖਾਤਰ ਉਪਰਾਲੇ ਕਰ ਰਹੇ ਹੋ, ਜਿਸ ਬੰਦੇ ਨੇ ਆਪਣਾ ਛੇ ਬੇਜ਼ਬਾਨ ਕਬੂਤਰਾਂ ਨੂੰ ਆਪਦੀ ਹਵਸ ਦਾ ਸ਼ਿਕਾਰ ਬਣਾਉਣ ਦੇ ਚੱਕਰ 'ਚੋਂ ਮਾਰਤੇ। ਬਾਕੀ ਰਹੀ ਗੱਲ ਆ ਸੋਸ਼ਲ ਮੀਡੀਆ ਵਾਲਿਆਂ ਦੀ, ਜਿਹੜੇ ਪੱਤਰਕਾਰ ਬਣੇ ਫਿਰਦੇ ਆ, ਜੇ ਕੋਈ ਮਾੜੀ ਮੋਟੀ ਗੱਲ ਹੋ ਜੇ ਨਾ, ਅਗਲੇ ਦੇ ਨਾਸਾਂ 'ਚ ਮੈਕ ਦੇਣ ਤੱਕ ਜਾਣਗੇ ਇਹ। ਕੀ ਹੋਇਆ ਸੀ, ਕਿਵੇਂ ਹੋਇਆ ਸੀ, ਕਿੱਦਾਂ ਹੋਇਆ ਸੀ, ਐਂ ਕਰਨ ਤੇ। ਮੈਂ ਸੱਚ ਕਹਿਣਾ, ਮੇਰੇ ਨਾਲ ਇੱਕ ਵੀ ਸੋਸ਼ਲ ਮੀਡੀਆ ਦਾ ਪੱਤਰਕਾਰ ਨਹੀਂ ਆ ਕੇ ਖੜਿਆ। ਜਿਹੜੇ ਅਖਬਾਰਾਂ ਦੇ ਪੱਤਰਕਾਰ ਨੇ, ਦੋ ਚਾਰ ਮੇਰੇ ਪਿਆਰ ਵਾਲੇ ਨੇ, ਉਹਨਾਂ ਨੇ ਖਬਰਾਂ ਜ਼ਰੂਰ ਲਾਈਆਂ ਨੇ, ਆ ਸੋਸ਼ਲ ਮੀਡੀਆ ਤੇ ਜਿਹੜੇ ਚੱਕੀ ਫਿਰਦੇ ਆ ਇੱਕ ਦੋ ਬੰਦਿਆਂ ਨੂੰ, ਮੈਂ ਇਹ ਸਮਝਦਾ ਸੀ ਵੀ ਇਹ ਜਿਹੜੇ ਬੰਦੇ ਨੇ ਇੱਕ ਚੰਗੀ ਸੋਚ ਵਾਲੇ, ਜਿਨ੍ਹਾਂ ਨੂੰ ਮੈਂ ਸਮਝਦਾ ਸੀ, ਮੈਂ ਉਹਨਾਂ ਨਾਲ ਕੋਈ ਵੀ ਗੱਲਬਾਤ ਨਹੀਂ, ਫੋਨ ਕਰਨਾ, ਹੋਰ ਕਰਨਾ। ਹੁਣ ਮੈਂ ਸੱਚ ਕਹਿਣਾ ਯਾਰ, ਮੈਂ ਤਾਂ ਹੈਰਾਨ ਹੋ ਗਿਆ, ਇਹੋ ਜਿਹੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਨੂੰ ਸਿਰਫ ਆਪਦੀ ਸਿਆਸਤ ਚਮਕਾਉਣ ਤੱਕ ਹੀ ਮਤਲਬ ਹੋਵੇ, ਜਿਨ੍ਹਾਂ ਨੂੰ ਆਪਦੀਆਂ ਚੌਧਰਾਂ ਤੱਕ ਚਮਕਾਉਣ ਤੱਕ ਮਤਲਬ ਹੋਵੇ। ਉਹ ਬੰਦੇ ਵੀ ਨੇ ਜਿਨ੍ਹਾਂ ਨੇ ਮੇਰੇ ਕਹਿਣ ਦੇ ਬਾਵਜੂਦ 10-15 ਵਾਰੀ ਮੈਂ ਫੋਨ ਕੀਤਾ, ਮੈਂ ਕਿਹਾ ਯਾਰ ਐਡੀ ਗੱਲ ਹੋ ਗਈ ਇੱਕ ਬੰਦੇ ਨੂੰ, ਤੁਸੀਂ ਕੁਛ ਮਤਲਬ ਲਫ਼ਜ਼ ਤੱਕ ਨਹੀਂ ਕੋਈ ਬੋਲ ਰਹੇ। ਤੇ ਹੁਣ ਮੈਂ ਉਹਨਾਂ ਸਾਰਿਆਂ ਨੂੰ ਕਹਿ ਰਿਹਾ ਜਿਹੜੇ ਸਾਡੇ ਪਿੰਡ ਵਾਲੇ ਕਰਦੇ ਫਿਰਦੇ ਆ ਨਾ, ਪਿੰਦਰ ਦੇ ਨਾਲ ਨਹੀਂ ਕੋਈ ਤੁਰਿਆ, ਬੰਦਾ ਫੜਾਉਣ ਲਈ ਪੈਸਾ ਚਾਹੀਦਾ। ਠੀਕ ਆ, ਮੈਨੂੰ ਪਤਾ ਵੀ ਤੁਹਾਡਾ ਦਿੱਤਾ ਹੋਇਆ ਪੈਸਾ ਵਾ ਜਿਹੜਾ ਪੁਲਿਸ ਨਹੀਂ ਕੁਛ ਕਰ ਰਹੀ। ਭੁਗਤਣੀਆਂ ਪੁਲਿਸ ਨੂੰ ਵੀ ਪੈਣੀਆਂ ਨੇ, ਜਿਨ੍ਹਾਂ ਨੇ ਜੇ ਇਸ ਕੰਮ ਦੇ ਵਿੱਚ ਉਹ ਕੋਈ ਕੁਤਾਹੀ ਕਰਨਗੇ, ਭੁਗਤਣੀਆਂ ਉਹਨਾਂ ਨੂੰ ਵੀ ਪੈਣੀਆਂ ਨੇ। ਉੱਤੇ ਨੀਲੀ ਛੱਤ ਵਾਲਾ ਬੈਠਾ ਦੇਖਦਾ, ਇੱਥੇ ਗਲਿਆ ਹੋਇਆ ਦਿਖਾਊਂ ਤੁਹਾਨੂੰ ਉਹ ਬੰਦਾ ਜਿਹਨੇ ਕੋਈ ਕਰਮ ਕੀਤਾ। ਜਿਹੜੇ ਉਹਦਾ ਸਾਥ ਦੇ ਰਹੇ ਨੇ ਉਹਨਾਂ ਨੂੰ ਵੀ ਇੱਥੇ ਹੀ ਦਿਖਾਊਂ ਸਭ ਕੁਛ ਹੁੰਦੇ, ਠੀਕ ਆ ਨਾ? ਸੋ ਇਹ ਵੀਡੀਓ ਨੂੰ ਸ਼ੇਅਰ ਮੈਂ ਤਾਂ ਕਰਨ ਨੂੰ ਕਹਿਣਾ ਉਹਨਾਂ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਜਾਵੇ। ਬਾਕੀ ਯਾਰ ਤੁਹਾਡੀ ਮਰਜ਼ੀ ਆ, ਨਹੀਂ ਕਰਨੀ ਤਾਂ ਨਾ ਕਰਿਆ ਕਰੋ। ਮੈਂ ਕਿਹੜਾ ਕੋਈ ਆਪਦੀ ਖਾਤਰ ਕੁਝ ਕਰ ਰਿਹਾ, ਠੀਕ ਆ? ਸੋ ਇੰਨੀਆਂ ਗੱਲਾਂ ਹੀ ਕਰਨੀਆਂ ਸੀ। ਜਿਵੇਂ ਦਿਲ ਕਰਦਾ ਕਰ ਲਿਓ, ਜੇ ਸ਼ੇਅਰ ਕਰਨੀ ਹੋਈ ਕਰ ਦਿਓ, ਨਹੀਂ ਕਰਨੀ ਹੋਈ ਨਾ ਕਰਿਓ ਯਾਰ, ਕਿਸੇ ਨੂੰ ਨਹੀਂ ਕਹਿਣਾ ਅੱਜ ਤੋਂ ਬਾਅਦ।